ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ, ਇੱਕ ਵਾਰੀ ਫਿਰ ਹਾਜ਼ਰ ਹਾਂ। ਮੇਰੇ ਨਾਲ ਮੌਜੂਦ ਨੇ landmark immigration ਤੋਂ ਜਸਮੀਤ ਭਾਟੀਆ ਜੀ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਇੱਕ ਤਾਂ ਮੈਂ ਇਹ ਜਾਣਨਾ ਚਾਹੂੰਗਾ, ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਕੈਨੇਡਾ ਦੇ ਹਵਾਲੇ ਨਾਲ, ਪਰ ਮੈਂ ਅੱਜ landmark immigration ਦੇ ਜ਼ਰੀਏ ਤੁਹਾਡੇ ਤੋਂ ਇਹ ਸਮਝਣਾ ਚਾਹੁੰਦਾ ਕਿ ਅੱਜ ਐਕਚੁਅਲ ਦੇ ਵਿੱਚ ਕੈਨੇਡਾ ਦਾ ਸਕਸੈਸ ਰੇਟ ਕਿੰਨਾ ਹੈ ਔਰ ਵੀਜ਼ਾ ਟ੍ਰੈਂਡ ਜਨਵਰੀ ਇਨਟੇਕ ਦਾ ਕਿਸ ਤਰ੍ਹਾਂ ਦਾ ਹੈ, ਕੀ ਫੈਬਰੂਅਰੀ ਔਰ ਮਈ ਇਨਟੇਕ ਦੇ ਵੀਜ਼ੇ ਵੀ ਤੇਜ਼ੀ ਨਾਲ ਆ ਰਹੇ ਨੇ ਔਰ ਕਿੰਨੇ ਕੁ ਦਿਨਾਂ ਦਾ ਪ੍ਰੋਸੈਸਿੰਗ ਟਾਈਮ ਹੈ। ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਕਨਫਿਊਜ਼ਨਸ ਨੇ ਕਿ ਬਾਇਓਮੈਟ੍ਰਿਕ ਤੋਂ ਬਾਅਦ ਕਿੰਨਾ ਕੁ ਟਾਈਮ ਲੱਗ ਰਿਹਾ ਹੈ?
ਸੋ ਦੇਖੋ, ਪਹਿਲੀ ਗੱਲ ਤਾਂ ਕੈਨੇਡਾ ਦੇ ਵੀਜ਼ੇ ਬਿਲਕੁਲ ਵੀ ਬੰਦ ਨਹੀਂ ਹੋਏ। ਸੋ ਨਿਊਜ਼ ਜ਼ਰੂਰ ਆ ਰਹੀ ਹੈ, ਉਹ ਨਿਊਜ਼ ਹੀ ਹੈ। ਤੁਹਾਨੂੰ ਪਤਾ ਹੈ ਕਿ ਜਦੋਂ ਨਿਊਜ਼ ਆਉਂਦੀ ਹੈ ਨਾ, ਉਹ 80-90% ਇਦਾਂ ਹੀ ਹੁੰਦੀ ਹੈ ਔਰ 10-20% ਉਹ 'ਚ ਸੱਚ ਹੋ ਸਕਦਾ। ਯੈਸ, ਜਿਹੜੇ ਬੱਚੇ ਹੁਣ ਧਿਆਨ ਨਾਲ ਨਹੀਂ ਆਪਣੀ ਫਾਈਲ ਲਾਣਗੇ, ਉਹਨਾਂ ਨੂੰ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਬਟ ਉਹਨਾਂ ਨੂੰ ਵੀ ਅਸੀਂ ਰੀਫਾਈਲਿੰਗ ਕਰਾਂਗੇ। ਸੋ ਇਸ ਟਾਈਮ ਤੇ landmark immigration ਦਾ ਜਿਹੜਾ ਸਕਸੈਸ ਰੇਟ ਹੈ, that is above 90%।
ਅੱਛਾ, 90% ਤੋਂ ਜ਼ਿਆਦਾ।
ਅਬਵ ਚੱਲ ਰਿਹਾ। ਇਸ ਦੇ ਵਿੱਚ 10 ਚੋਂ 9 ਬੱਚਿਆਂ ਨੂੰ Study Visa ਮਿਲ ਹੀ ਰਿਹਾ ਐਂਡ ਡੇਲੀ ਬੇਸਿਸ ਤੇ ਪੀਪੀਆਰਸ ਆ ਰਹੀਆਂ। ਟਰਨ ਅਰਾਊਂਡ ਟਾਈਮ ਆਪਾਂ ਨੂੰ ਸਮਝਣਾ ਚਾਹੀਦਾ ਕਿ ਇਸ ਲਈ ਵਧਿਆ ਕਿਉਂਕਿ ਕ੍ਰਿਸਮਸ ਐਂਡ ਨਿਊ ਈਅਰ ਤੇ ਹੌਲੀਡੇਜ਼ ਸੀ ਐਂਡ ਕੀ ਕਹਿੰਦੇ, ਉਹਨਾਂ ਹੌਲੀਡੇਜ਼ ਦੇ ਦੌਰਾਨ ਵੀਜ਼ਾ ਪ੍ਰੋਸੈਸਿੰਗ ਨੂੰ ਥੋੜਾ ਜਿਹਾ ਸਲੋ ਹੋ ਜਾਂਦਾ ਹੈ ਔਰ ਉਹ ਵੀਜ਼ਾ ਪ੍ਰੋਸੈਸਿੰਗ ਹੁਣ ਉਹ ਫਾਸਟ ਹੋ ਚੁੱਕੀ ਹੈ। ਸਾਰਿਆਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਜਿਹੜੇ 40 ਰਾਜਦੂਤ ਇੰਡੀਆ ਨੇ ਵਾਪਸ ਭੇਜੇ ਸੀ, ਉਹ ਸਾਰੇ ਇੰਡੀਆ ਵਾਪਸ ਆ ਚੁੱਕੇ ਨੇ। ਸ਼ਾਇਦ ਇਹ ਕਿਸੇ ਨੂੰ ਨਾ ਪਤਾ ਹੋਵੇ।
ਅੱਛਾ, ਉਹ ਵਾਪਸ ਆ ਗਏ।
ਸਾਰੇ ਇੰਡੀਆ ਵਾਪਸ ਆ ਚੁੱਕੇ ਨੇ ਔਰ ਆਪਣੇ ਆਪਣੇ ਵੀਜ਼ਾ ਆਫਿਸਿਸ 'ਚ ਇੰਡੀਆ 'ਚ ਹੀ ਬੈਠੇ ਨੇ। ਸੋ ਸਟੂਡੈਂਟ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਨੈਗੇਟਿਵ ਨਿਊਜ਼ ਹੈਗੀ ਹੈ। ਕਰੈਕਸ਼ਨ ਜ਼ਰੂਰ ਹੈਗੀ ਹੈ ਥੋੜੀ ਜੀ। ਬੱਚੇ ਸੋਚ ਰਹੇ ਆ ਕਿ ਕੈਨੇਡਾ ਜਾ ਕੇ ਅਸੀਂ ਕੀ ਕਰਾਂਗੇ, ਬਟ ਮੈਂ ਸਟੂਡੈਂਟਸ ਨੂੰ ਦੱਸਣਾ ਚਾਹੁੰਦਾ, ਇੱਕ ਪਾਸੇ ਇਦਾਂ ਦੇ ਵੀ ਬੱਚੇ ਹੈਗੇ ਆ ਜਿਹੜੇ ਤਿੰਨ ਤਿੰਨ ਜੌਬਸ ਕਰ ਰਹੇ ਨੇ ਔਰ ਇੱਕ ਪਾਸੇ ਇਦਾਂ ਦੇ ਬੱਚੇ ਵੀ ਆ ਜਿਹੜੇ ਨੈਗੇਟਿਵ ਵੀਡੀਓ ਬਣਾ ਰਹੇ ਨੇ। ਸੋ ਸਟੂਡੈਂਟਸ, ਦੋਨਾਂ ਨੂੰ ਹੀ ਪਤਾ ਨਹੀਂ ਕਿਤੇ ਨਾ ਕਿਤੇ ਫਾਇਦਾ ਹੋ ਰਿਹਾ, ਉਹਨਾਂ ਨੂੰ ਵਿਊਜ਼ ਦਾ ਫਾਇਦਾ ਹੋ ਰਿਹਾ ਔਰ ਜਿਹੜੇ ਤਿੰਨ ਜੌਬਸ ਕਰ ਰਹੇ ਆ, ਉਹ ਉਦਾਂ ਡਾਲਰ ਕਮਾ ਰਹੇ ਨੇ। ਸੋ ਸਾਨੂੰ ਜਦੋਂ ਅਸਲੀ ਰਿਐਲਿਟੀ ਹੈ ਕੈਨੇਡਾ ਦੀ, ਉਹ ਗਰਾਊਂਡ ਤੇ ਜਾ ਕੇ ਹੀ ਪਤਾ ਲੱਗਦੀ ਹੈ। ਸੋ ਸਟੂਡੈਂਟਸ, ਇੱਕ ਚੀਜ਼ ਜ਼ਰੂਰ ਹੈ ਕਿ ਜਦੋਂ ਤੁਸੀਂ ਕੈਨੇਡਾ ਜਾਂਦੇ ਹੋ, ਫਿਊਚਰ ਵਿੱਚ ਤੁਹਾਨੂੰ trade skills, IT, engineering, health ਦੇ ਕੋਰਸਸ ਕਰਨੇ ਚਾਹੀਦੇ ਨੇ, because ਇਹਨਾਂ ਦੀ ਹਾਈ ਡਿਮਾਂਡ ਹੈ, ਇਹਨਾਂ ਦੀ ਜੌਬ ਸ਼ਾਰਟੇਜ ਹੈ। ਬਟ ਜੇ ਕੈਨੇਡਾ ਨੂੰ ਲੈ ਕੇ ਜੇ ਕੋਈ ਕਹੇ ਕਿ ਵੀਜ਼ਾ ਨਹੀਂ ਆ ਰਹੇ ਹੈ, ਤਾਂ ਉਹ ਗਲਤ ਕਹਿ ਰਿਹਾ, ਔਰ ਜੇ ਕੋਈ ਇਦਾਂ ਦਾ ਕਹਿ ਰਿਹਾ ਕਿ ਕੈਨੇਡਾ ਫਿਊਚਰ 'ਚ ਵੀਜ਼ਾ ਨਹੀਂ ਦੇਗਾ। ਸੋ ਸਕਿੱਲ ਟ੍ਰੇਡਸ ਦੇ ਉੱਤੇ ਕਾਫੀ ਫੋਕਸ ਹੋਣਾ ਚਾਹੀਦਾ ਸਟੂਡੈਂਟਸ ਦਾ, ਕਿਉਂਕਿ ਫਿਊਚਰ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਹੈ। ਸੋ ਸਟੂਡੈਂਟਸ, ਤੁਹਾਨੂੰ ਇੱਕ ਐਕਸਪਰਟਾਈਜ਼ ਦੀ ਜ਼ਰੂਰਤ ਹੈ, ਕਿਉਂਕਿ landmark immigration 17 ਸਾਲਾਂ ਤੋਂ ਸਟੂਡੈਂਟ ਵੀਜ਼ਾ ਕਰਦਾ ਆ ਰਿਹਾ ਹੈ। ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਨਿਊਜ਼ੀਲੈਂਡ ਜਾਣਾ ਚਾਹੁੰਦੇ ਹੋ, USA ਜਾਣਾ ਚਾਹੁੰਦੇ ਹੋ, ਜਰਮਨੀ ਜਾਣਾ ਚਾਹੁੰਦੇ ਹੋ, ਆਸਟ੍ਰੇਲੀਆ ਜਾਣਾ ਚਾਹੁੰਦੇ ਹੋ, ਤਾਂ landmark immigration ਤੁਹਾਨੂੰ ਐਡਵਾਈਸ ਕਰ ਸਕਦਾ। ਤੁਸੀਂ ਨੀਅਰੈਸਟ ਬ੍ਰਾਂਚ ਵਿਜ਼ਿਟ ਕਰ ਸਕਦੇ ਹੋ।
ਚਲੋ, thank you so much. 90413 90412, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰੋ, ਜਸਮੀਤ ਜੀ ਦੀ ਟੀਮ ਦੇ ਨਾਲ ਸੰਪਰਕ ਕਰੋ ਔਰ ਤੁਸੀਂ ਆਪਣੀ ਫਾਈਲ ਨੂੰ ਪ੍ਰੋਸੈਸ ਕਰ ਸਕਦੇ ਹੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.